ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਸ਼੍ਰੀ ਮੁਖਸਰ ਸਾਹਿਬ ਤੋਂ ਨੇ ਪੰਜਾਬ ਪੁਲਿਸ ਸ਼੍ਰੀ ਮੁਖਸਰ ਸਾਹਿਬ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਇਹ ਜੋ ਵਹੀਕਲ ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ ਵੱਖ-ਵੱਖ ਕੰਪਨੀਆਂ ਦੇ ਨੇ ਔਰ ਦੋ ਪਹੀਆ ਵਹੀਕਲ ਨੇ ਔਰ ਜਿਨ੍ਹਾਂ ਨੂੰ ਦੋ ਛਾਤਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਦੇ ਦੱਸਣ ਮੁਤਾਬਕ ਇਹ ਦੋਨੋਂ ਵਿਅਕਤੀ ਮੋਟਰਸਾਈਕਲ ਚੋਰੀ ਦਾ ਕੰਮ ਕਰਦੇ ਸਨ ਔਰ ਦਿੱਤੀ ਗਈ ਜਾਣਕਾਰੀ ਮੁਤਾਬਕ ਮੋਟਰਸਾਈਕਲ 15 ਦੀ ਗਿਣਤੀ ਦੇ ਵਿੱਚ ਦੱਸੇ ਗਏ ਨੇ ਔਰ ਬਾਕੀ ਦੀ ਗੱਲਬਾਤ ਤੁਹਾਡੇ ਰੂਬ ਰੂਬ ਗੱਲਬਾਤ ਕਰਾਉਣੇ ਆ ਪੁਲਿਸ ਅਧਿਕਾਰੀਆਂ ਦੀ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਇਸ ਸਬੰਧ ਦੇ ਵਿੱਚ ਆਓ ਕਰਾਉਣੇ ਆ ਤੁਹਾਡੇ ਨਾਲ ਰੂਬ ਰੂਬ ਗੱਲਬਾਤ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ ਯੋਗ ਸ਼੍ਰੀ ਅਕਿਲ ਚੌਧਰੀ ਆਈ ਪੀ ਐਸ ਐਸਐਸਪੀ ਜੀ ਮੁਖਸਰ ਸਾਹਿਬ ਦੇ ਦੇਸ਼ਾਂ ਦੇ ਦੇਸ਼ਾਂ ਦੇ ਜੋ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਵਿੱਚ ਕੁਝ ਸਟੋਰੀਆਂ ਹੋਈਆਂ ਸੀ ਉਸ ਦੇ ਸਬੰਧ ਦੇ ਵਿੱਚ ਏਐਸਏ ਹਰਜਿੰਦਰ ਸਿੰਘ ਵੱਲੋਂ ਇੱਕ ਮੁਕਦਮਾ ਦਾ ਰਜਿਸਟਰ ਕੀਤਾ ਗਿਆ ਸੀ ਅ ਮੁੰਦੇਸ ਸਿੰਘ ਰੌਫ ਗੁਰੀ ਪੁੱਤਰ ਭੋਲਾ ਸਿੰਘ ਬਾਬਾ ਅਤੇ ਮੁਕਦਮਾ ਦਰਜ ਕਰਨ ਤੋਂ ਬਾਅਦ ਉਸ ਤੋਂ ਇੱਕ ਮੋਟਰਸਾਈਕਲ ਮੈਨਾ ਨੰਬਰੀ ਪ੍ਰਾਪਤ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਮੁਕਦਮਾ ਨੰਬਰ 92 ਮਿਤੀ 7 5 25 ਦੀ ਅ ਤਾ 302 ਦੋ ਪੀਐਨ ਸਥਾਨਾ ਚੀਤੀ ਦੇ ਮਕਸਦ ਸਾਹਿਬ ਰਜਿਸਟ੍ਰ ਕਰਵਾਇਆ ਗਿਆ ਅਤੇ ਫਿਰ ਉਸ ਤੋਂ ਗੁਰਦੇਵ ਸਿੰਘ ਤੋਂ ਜਦੋਂ ਉਸ ਦਾ ਪੁਲਿਸ ਮਾਨ ਹਸਲ ਕਰਨ ਤੋਂ ਬਾਅਦ કુલ 6 ਮੋਟਰਸਾਈਕਲ ਹੋਰ ਬਰਾਮਦ ਕਰੇ ਗਏ ਫਿਰ ਇਸ ਦੇ ਬੈਕਵਰਡ ਲਿੰਕੇਜ ਜਾਂਦੇ ਹੋਏ ਰਾਹੁਲ ਨਾਂ ਦਾ ਲੜਕਾ ਰਾਹੁਲ ਉਰਫ ਰਵੀ ਜਿਹੜਾ ਫਾਦਿਲਗੜ੍ਹ ਆਣ ਵਾਲਾ ਹੈ ਇਸ ਨੂੰ ਮੁਕਤਮਲ ਵਿੱਚ ਨਾਮਜ਼ਦ ਕਰਕੇ ਇਸ ਪਾਸੋਂ ਵੀ કુલ 9 ਮੋਟਰਸਾਈਕਲ ਬਰਾਮਦ ਰਹਿ ਗਏ ਇਸ ਤਰੀਕੇ ਨਾਲ ਇਸ ਮਕਦਮੇ ਵਿੱਚ ਹੁਣ ਤੱਕ કુલ 15 ਮੋਟਰਸਾਈਕਲ 15 ਵਾਹਨ ਅਸੀਂ ਬਰਾਮਦ ਕਰਵਾਇਆ ਹੈ ਜੋ ਉਹਨਾਂ ਦੇ ਮਾਲਕਾਂ ਨੂੰ ਪ੍ਰੈਸਰ ਕੇ ਕਲੋਨੀ ਗਰ ਵਿਕਰਾਂਤ ਉਪਰੰਤ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤੇ ਜਾਣਗੇ। ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ ਨਿਊਜ਼। ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼ ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼।